ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ ਚੌਦਾਂ। ਨਰਦੇਵ ਸਿੰਘ ਦੇਵ ਅੱਜ ਸੈਕਟਰੀ ਦੇ ਦਫ਼ਤਰ ਵਿੱਚ ਇਕੱਲਾ ਹੀ ਬੈਠਾ ਸੀ। ਸਿਮਰਨਜੀਤ ਲੰਚ ਕਰਕੇ ਕਿਤੇ ਬਾਹਰ ਚਲਾ ਗਿਆ। ਉਹ ਕਈ ਵਾਰ ਪ੍ਰਧਾਨ, ਕੈਸ਼ੀਅਰ, ਵਾਈਸ ਪ੍ਰਧਾਨ ਜਾਂ ਜੁਆਇੰਟ ਸੈਕਟਰੀ ਕੋਲ ਚਲਿਆ ਜਾਂਦਾ ਸੀ। ਅਸਲ ਵਿੱਚ ਉਹ ਆਪਣੇ ਕੰਮਾਂ ਕਾਰਾਂ ਬਾਰੇ ਹਰ ਇੱਕ ਤੋਂ ਸਲਾਹ ਲੈਂਦਾ ਸੀ। ਉਂਝ ਵੀ ਹੁਣ ਸਾਰੇ ਹਰ ਗੱਲ ਵਿੱਚ ਇੱਕ ਮੱਤ ਹੁੰਦੇ ਸਨ। ਅਚਾਨਕ ਦਫ਼ਤਰ ਦਾ ਦਰਵਾਜ਼ਾ ਖੁੱਲ੍ਹਿਆ ਤੇ ਚਾਰ ਪੰਜ ਵਕੀਲ ਅੰਦਰ ਆ ਗਏ। ਦੋ ਤਿੰਨ ਜਣਿਆਂ ਨੇ ਨਰਦੇਵ ਦੇ ਪੈਰੀਂ ਹੱਥ ਲਾਏ ਤੇ ਸਾਹਮਣੇ ਕੁਰਸੀਆਂ ਉੱਤੇ ਬੈਠ ਗਏ। ਉਹ ਬੈਠੇ ਬੈਠੇ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰਨ ਲੱਗੇ। ਉਹਨਾਂ ਪੁੱਛਿਆ, ਸੈਕਟਰੀ ਸਾਹਿਬ ਕਿੱਥੇ ਨੇ ਅੰਕਲ? ਆ ਬਸ ਲੰਚ ਕਰਕੇ ਬਾਹਰ ਨਿਕਲਿਆ, ਹੋ ਸਕਦਾ ਸਾਹਮਣੇ ਜਿਹੜੀ ਬਾਰ ਬਣ ਰਹੀ ਹੈ ਨਾ ਉਹਦਾ ਕੰਮ ਦੇਖਣ ਗਿਆ ਹੋਵੇ, ਦੇਵ ਨੇ ਕਿਹਾ। ਅੰਕਲ, ਵਰਦੀਆਂ ਵੀ ਹੁਣ ਤਾਂ ਸਾਰੇ ਕਰਮਚਾਰੀਆਂ ਦੇ ਪਾਈਆਂ ਹੁੰਦੀਆਂ। ਹਾਂ ਹਾਂ, ਵਰਦੀਆਂ ਸਾਰੇ ਕਰਮਚਾਰੀ ਪਾਉਂਦੇ ਹਨ, ਪਾਉਣੀਆਂ ਵੀ ਚਾਹੀਦੀਆਂ ਤਾਂ ਕਿ ਵਕੀਲਾਂ ਨੂੰ ਆਪਣੇ ਕਰਮਚਾਰੀਆਂ ਦਾ ਪਤਾ ਲੱਗ ਸਕੇ ਅਤੇ ਕਲਾਇੰਟਾਂ ਨੂੰ ਵੀ। ਹੁਣ ਨਰਦੇਵ ਸਿੰਘ ਦੇਵ ਉਹਨਾਂ ਨੂੰ ਭਾਂਪ ਰਿਹਾ ਸੀ ਕਿ ਅਸਲ ਵਿੱਚ ਇਹ ਕੀ ਕਹਿਣਾ ਚਾਹੁੰਦੇ ਹਨ। ਉਹਨਾਂ ਵਿੱਚੋਂ ਇੱਕ ਕਾਲੇ ਜਿਹੇ ਰੰਗ ਦਾ ਵਕੀਲ ਬੋਲਿਆ, ਅੰਕਲ, ਇਹਨਾਂ ਕੰਮਾਂ ਵਿੱਚੋਂ ਕਮਿਸ਼ਨ ਵੀ ਖਾਂਦੇ ਹੋਣਗੇ ਐਗਜ਼ੈਕਟਿਵ ਕਮੇਟੀ ਦੇ ਅਹੁਦੇਦਾਰ? ਹਾਂ ਹਾਂ, ਬਿਲਕੁਲ, ਇਹ ਕਮਿਸ਼ਨ ਖਾਂਦੇ ਹਨ। ਮੈਂ ਆਪ ਦੇਖਿਆ ਇਹਨਾਂ ਨੂੰ ਕਮਿਸ਼ਨ ਖਾਂਦਿਆਂ। ਤੁਸੀਂ ਬਿਲਕੁਲ ਠੀਕ ਕਹਿੰਦੇ ਹੋ, ਨਰਦੇਵ ਸਿੰਘ ਦੇਵ ਬੋਲਿਆ। ਦੇਖਿਆ, ਮੈਂ ਕਿਹਾ ਸੀ ਨਾ ਬਈ ਇਹ ਕਮਿਸ਼ਨ ਖਾਂਦੇ ਨੇ, ਹੁਣ ਤਾਂ ਅੰਕਲ ਜੀ ਵੀ ਕਹਿ ਰਹੇ ਨੇ। ਉਹ ਵਕੀਲ ਹੁੱਬ ਕੇ ਬੋਲਿਆ। ਦੇਵ ਫਿਰ ਬੋਲਿਆ, ਉਹ ਮਖਾਂ ਮੈਂ ਆਪ ਦੇਖਿਆ ਇੱਕ ਦਿਨ ਕਮਿਸ਼ਨ ਖਾਂਦਿਆਂ ਇਹਨਾਂ ਨੂੰ। ਮੈਨੂੰ ਕਹਿੰਦਾ ਸਿਮਰਨਜੀਤ ਕਿ ਅੱਜ ਪ੍ਰਧਾਨ ਦੇ ਕਮਰੇ ਵਿੱਚ ਪੰਜਾਂ ਅਹੁਦੇਦਾਰਾਂ ਨੇ ਇਕੱਠਾ ਲੰਚ ਕਰਨਾ। ਡੈਡੀ ਤੁਸੀਂ ਆਪ ਹੀ ਲੰਚ ਕਰ ਲਵੋ ਆਪਣਾ, ਅਸੀਂ ਪ੍ਰਧਾਨ ਜੀ ਨਾਲ ਕਰਨਾ। ਮੈਂ ਭਾਈ ਜਦੋਂ ਆਪਣਾ ਲੰਚ ਕਰਕੇ ਉਧਰ ਪ੍ਰਧਾਨ ਦੇ ਕਮਰੇ ਵਿੱਚ ਆ ਗਿਆ ਤਾਂ ਭਾਈ ਕੀ ਦੇਖਦਾ ਤਾਂ ਉਹ ਲੰਚ ਦੀ ਥਾਂ ਕਮਿਸ਼ਨ ਖਾ ਰਹੇ ਸਨ। ਸਾਰਿਆਂ ਨੇ ਆਪਣੀਆਂ ਆਪਣੀਆਂ ਪਲੇਟਾਂ ਵਿੱਚ ਕਮਿਸ਼ਨ ਪਾਇਆ ਹੋਇਆ ਸੀ ਤੇ ਲੱਗੇ ਹੋਏ ਸਨ ਚਮਚਿਆਂ ਨਾਲ ਕਮਿਸ਼ਨ ਖਾਣ। ਇਹ ਤਾਂ ਅੰਕਲ ਹੁਣ ਤੁਸੀਂ ਸਾਨੂੰ ਟਿੱਚਰਾਂ ਕਰਦੇ ਹੋ। ਉਹ ਹੀ ਹੀ ਕਰਦੇ ਕੱਚੇ ਜਿਹੇ ਹੋਏ ਦਫ਼ਤਰ ਤੋਂ ਬਾਹਰ ਚਲੇ ਗਏ। ਜਦੋਂ ਸਿਮਰਨਜੀਤ ਆਇਆ ਤਾਂ ਦੇਵ ਨੇ ਸਾਰੀ ਗੱਲ ਦੱਸੀ। ਦੇਵ ਕਹਿੰਦਾ, ਮੈਂ ਦੇਖਿਆ ਉਹਨਾਂ ਨੂੰ ਬਾਹਰ ਖੜ੍ਹਿਆਂ। ਡੈਡੀ, ਇਹਨਾਂ ਦਾ ਇਹੋ ਕੰਮ ਹੈ, ਇਹ ਮੁਕੇਸ਼ਪੁਰੀ ਦੇ ਚੇਲੇ ਨੇ, ਇਹਨਾਂ ਨੂੰ ਕੰਮ ਨਹੀਂ ਕਾਰ ਨਹੀਂ ਲਾਈ ਬੁਝਾਈ ਤੋਂ ਬਿਨਾਂ। ਸਿਮਰਨਜੀਤ ਚੁੱਪਚਾਪ ਆਪਣਾ ਕੰਮ ਕਰਨ ਲੱਗ ਪਿਆ, ਉਹਨਾਂ ਦੀਆਂ ਗੱਲਾਂ ਨੂੰ ਬਿਲਕੁਲ ਅਣਗੌਲਿਆਂ ਕਰਕੇ। ਸਿਮਰਨਜੀਤ ਦੇ ਮਨ ਵਿੱਚ ਆਇਆ ਕਿ ਮੁਕੇਸ਼ਪੁਰੀ ਬਾਰੇ ਅਸਲ ਗੱਲ ਦੱਸ ਦੇਵੇ। ਭਾਵੇਂ ਬਾਰ ਵਿੱਚ ਜਨਰਲ ਹਾਊਸ ਦੀ ਮੀਟਿੰਗ ਵਿੱਚ ਉਹਦੇ ਡੈਡੀ ਤੇ ਮੁਕੇਸ਼ਪੁਰੀ ਭਾਸ਼ਣ ਦਿੰਦੇ ਸਨ ਅਤੇ ਮੁਕੇਸ਼ਪੁਰੀ ਜਦੋਂ ਉਹਦੇ ਡੈਡੀ ਨੂੰ ਮਿਲਦਾ ਤਾਂ ਝੁੱਕ ਕੇ ਪੈਰੀਂ ਹੱਥ ਲਾਉਣ ਵਾਂਗ ਮਿਲਦਾ, ਪਰ ਸਿਮਰਨਜੀਤ ਦੇ ਡੈਡੀ ਨਰਦੇਵ ਸਿੰਘ ਦੇਵ ਨਿੱਠ ਕੇ ਬਾਰ ਵਿੱਚ ਖੁੱਭੇ ਹੋਏ ਨਹੀਂ ਸਨ। ਉਸ ਨੂੰ ਬਾਰ ਵਿੱਚ ਵਿਚਰ ਰਹੇ ਬੰਦਿਆਂ ਦੀ ਅਸਲੀਅਤ ਬਾਰੇ ਪਤਾ ਨਹੀਂ ਸੀ ਹੁੰਦਾ। ਉਹ ਤਾਂ ਭਾਸ਼ਣ ਦਿੰਦੇ ਬਿਨਾਂ ਕਿਸੇ ਲਗ ਲਪੇਟ ਦੇ, ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ ਸਿਮਰਨਜੀਤ ਦੇ ਡੈਡੀ ਦਾ ਸੁਭਾਅ ਸੀ। ਇਸੇ ਲਈ ਵਕੀਲ ਉਸ ਦਾ ਆਦਰ ਮਾਣ ਕਰਦੇ ਸਨ। ਸਿਮਰਨਜੀਤ ਨੇ ਸੋਚਿਆ ਕਿ ਉਹ ਆਪਣੇ ਡੈਡੀ ਨੂੰ ਮੁਕੇਸ਼ਪੁਰੀ ਦੇ ਅਸਲ ਕਿਰਦਾਰ ਬਾਰੇ ਦੱਸੇ। ਦਫ਼ਤਰ ਵਿੱਚ ਆਪਣਾ ਕੰਮ ਮੁਕਾ ਕੇ ਸਿਮਰਨਜੀਤ ਨੇ ਆਪਣੇ ਡੈਡੀ ਨੂੰ ਕਿਹਾ, ਡੈਡੀ, ਮੈਂ ਤੁਹਾਨੂੰ ਮੁਕੇਸ਼ਪੁਰੀ ਬਾਰੇ ਦੱਸਦਾ। ਇਹ ਬੜਾ ਸ਼ੈਤਾਨ ਬੰਦਾ ਹੈ। ਭਾਵੇਂ ਵਕਾਲਤ ਵਿੱਚ ਬਹੁਤ ਸਫਲ ਹੈ, ਚੰਡੀਗੜ੍ਹ ਦਾ ਸੀਨੀਅਰ ਸਟੈਂਡਿੰਗ ਕੌਂਸਲ ਰਿਹਾ, ਸੰਵਿਧਾਨ ਦਾ ਮਾਹਰ ਅਤੇ ਬੁਲਾਰਾ ਬਹੁਤ ਚੰਗਾ ਹੈ। ਸਰੋਤਿਆਂ ਨੂੰ ਕਾਇਲ ਕਰ ਲੈਂਦਾ, ਪ੍ਰਭਾਵ ਪਾ ਲੈਂਦਾ, ਪਰ ਦੂਜਿਆਂ ਲਈ ਸੁਹਿਰਦ ਨਹੀਂ ਹੈ। ਪਤਾ ਨਹੀਂ ਕਦ ਪਿੱਠ ਦਿਖਾ ਦੇਵੇ। ਉਹਦਾ ਡੈਡੀ ਬੋਲਿਆ, ਪਰ ਮੈਨੂੰ ਇੰਨਾ ਡੂੰਘਾਈ ਵਿੱਚ ਕਿਸੇ ਬਾਰੇ ਵੀ ਪਤਾ ਨਹੀਂ ਹੈ, ਨਾ ਮੈਨੂੰ ਲੋੜ ਹੈ। ਮੈਂ ਕੀ ਲੈਣਾ ਸਾਰਿਆਂ ਬਾਰੇ ਘੋਖ ਘੋਖ ਕੇ ਜਾਣਨ ਲਈ। ਪਰ ਤੂੰ ਦੱਸ ਦਿੱਤਾ ਇਹ ਵੀ ਚੰਗਾ, ਮੈਂ ਅੱਗੋਂ ਉਹਦੇ ਬਾਰੇ ਧਿਆਨ ਰੱਖਾਂਗਾ। ਪਰ ਇੱਕ ਘਟਨਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜੀ ਤੁਹਾਡੇ ਨਾਲ ਸੰਬੰਧਿਤ ਹੈ, ਸ਼ਾਇਦ ਤੁਹਾਨੂੰ ਯਾਦ ਹੋਵੇ ਜਾਂ ਨਾ। ਸਿਮਰਨਜੀਤ ਨੇ ਕਿਹਾ। ਨਾ, ਮੈਨੂੰ ਨਹੀਂ ਪਤਾ, ਤੂੰ ਦੱਸ, ਸ਼ਾਇਦ ਯਾਦ ਆ ਜਾਵੇ। ਇਹ ਮੁਕੇਸ਼ਪੁਰੀ ਆਪਣੇ ਕੁਝ ਬੰਦਿਆਂ ਨੂੰ ਲੈ ਕੇ ਹਾਈ ਕੋਰਟ ਦੀ ਲਾਇਬ੍ਰੇਰੀ ਦੇ ਇੱਕ ਪਾਸੇ ਕੰਧ ਕੋਲ ਬੈਠੇ ਹੁੰਦੇ ਸਨ। ਉੱਥੇ ਕਈ ਵਾਰ ਸੈਮੀਨਾਰ ਵੀ ਰੱਖ ਲੈਂਦੇ ਸਨ। ਪਰ ਇੱਕ ਵਾਰ ਉਸ ਵੇਲੇ ਦੇ ਪ੍ਰਧਾਨ ਨੇ ਕਿਹਾ ਕਿ ਤੁਸੀਂ ਲਾਇਬ੍ਰੇਰੀ ਵਿੱਚ ਸੈਮੀਨਾਰ ਨਹੀਂ ਰੱਖ ਸਕਦੇ, ਕਿਸੇ ਨੂੰ ਵੀ ਬਾਰ ਦੇ ਬਰਾਬਰ ਆਪਣੇ ਸੈਮੀਨਾਰ ਨਹੀਂ ਕਰਨੇ ਚਾਹੀਦੇ। ਪ੍ਰਧਾਨ ਨੇ ਜ਼ਬਰਦਸਤੀ ਕਰਮਚਾਰੀਆਂ ਨੂੰ ਕਹਿ ਕੇ ਉੱਥੋਂ ਉਹਨਾਂ ਨੂੰ ਉਠਾਲ ਦਿੱਤਾ। ਉਸ ਵੇਲੇ ਆਪਾਂ ਘਰ ਆ ਗਏ ਸਨ। ਮੁਕੇਸ਼ਪੁਰੀ ਦੇ ਖਾਸ ਬੰਦੇ ਨੇ ਤੁਹਾਨੂੰ ਫੋਨ ਕੀਤਾ। ਉਸਨੇ ਕਿਹਾ ਕਿ ਅੰਕਲ ਤੁਸੀਂ ਆਇਓ ਲਾਇਬ੍ਰੇਰੀ ਵਿੱਚ, ਸਾਨੂੰ ਉੱਥੇ ਸੈਮੀਨਾਰ ਨਹੀਂ ਕਰਨ ਦਿੰਦੇ, ਹੁਣ ਤੁਹਾਡੀ ਲੋੜ ਹੈ। ਮੁਕੇਸ਼ਪੁਰੀ ਜੀ ਨੇ ਵੀ ਤੁਹਾਨੂੰ ਬੁਲਾਉਣ ਲਈ ਕਿਹਾ। ਤੁਸੀਂ ਡੈਡੀ ਪਤਾ ਕੀ ਕਿਹਾ ਸੀ? ਕਿ ਐਂ ਕਰੋ, ਤੁਸੀਂ ਪ੍ਰਧਾਨ ਨੂੰ ਕਹੋ ਕਿ ਦਫ਼ਤਰ ਦੇ ਕਮੇਟੀ ਰੂਮ ਵਿੱਚ ਜਿਹੜੇ ਸੀਨੀਅਰ ਵਕੀਲ ਆ ਕੇ ਬੈਠਦੇ ਆ, ਉਹ ਉੱਥੇ ਲੰਚ ਕਰਦੇ ਆ, ਪਹਿਲਾਂ ਉਹਨਾਂ ਨੂੰ ਉਠਾ ਲਓ, ਫਿਰ ਸਾਨੂੰ ਕਹੋ। ਤੁਸੀਂ ਹੁਣੇ ਪ੍ਰਧਾਨ ਦੇ ਦਫ਼ਤਰ ਅੱਗੇ ਨਾਅਰੇ ਮਾਰੋ ਕਿ ਸੀਨੀਅਰ ਵਕੀਲਾਂ ਨੂੰ ਕਮੇਟੀ ਰੂਮ ਵਿੱਚੋਂ ਬਾਹਰ ਕੱਢੋ। ਮੈਨੂੰ ਦੱਸਣਾ ਕਿ ਜੇ ਤੁਸੀਂ ਉੱਥੇ ਨਾਅਰੇ ਮਾਰਦੇ ਹੋ ਕਿ ਨਹੀਂ। ਜੇ ਤੁਸੀਂ ਉੱਥੇ ਨਾਅਰੇ ਮਾਰੋਗੇ ਤਾਂ ਹੀ ਮੈਂ ਆਵਾਂਗਾ। ਦੇਖੋ ਕਿਵੇਂ ਪ੍ਰਧਾਨ ਪਿੱਛੇ ਹਟਦਾ। ਫਿਰ ਉਹਨਾਂ ਨਾਅਰੇ ਮਾਰੇ? ਉਹਦੇ ਡੈਡੀ ਨੇ ਪੁੱਛਿਆ। ਆ ਕਿਹਨੇ ਨਾਅਰੇ ਮਾਰਨੇ ਸਨ ਡੈਡੀ, ਉਹਨਾਂ ਦੀ ਕੀ ਤਾਕਤ ਸੀ ਕਿ ਉਹ ਸੀਨੀਅਰ ਵਕੀਲਾਂ ਦੇ ਖਿਲਾਫ ਹੁੰਦੇ। ਇਹੋ ਜਿਹਾ ਹੈ ਇਹ ਮੁਕੇਸ਼ਪੁਰੀ। ਸਿਮਰਨਜੀਤ ਦੇ ਡੈਡੀ ਨੂੰ ਮੁਕੇਸ਼ਪੁਰੀ ਬਾਰੇ ਨਵਾਂ ਚਾਨਣ ਹੋਇਆ। ਚੰਡੀਗੜ੍ਹ ਦੇ ਮਸ਼ਹੂਰ ਕੈਮਿਸਟ ਪੰਨਾ ਲਾਲ ਨੇ ਇੱਕ ਦਿਨ ਸਿਮਰਨਜੀਤ ਸਿੰਘ ਨੂੰ ਪੀਅਨ ਰਾਹੀਂ ਮਿਲਣ ਲਈ ਚਿੱਟ ਭੇਜੀ। ਸਿਮਰਨਜੀਤ ਨੇ ਤੁਰੰਤ ਪੀਅਨ ਨੂੰ ਕਿਹਾ ਕਿ ਉਸ ਨੂੰ ਅੰਦਰ ਭੇਜੋ। ਜਦੋਂ ਉਹ ਅੰਦਰ ਆਇਆ ਤਾਂ ਉਹਦੇ ਨਾਲ ਇੱਕ ਹੋਰ ਵਿਅਕਤੀ ਵੀ ਅੰਦਰ ਆਇਆ। ਦੋਵਾਂ ਨੇ ਸਤਿਕਾਰ ਨਾਲ ਸਿਮਰਨਜੀਤ ਨੂੰ ਨਮਸਕਾਰ ਕੀਤਾ। ਨਾਲ ਦਾ ਬੰਦਾ ਬਹੁਤ ਝੁਕ ਝੁਕ ਮਿਲ ਰਿਹਾ ਸੀ। ਸਿਮਰਨਜੀਤ ਨੇ ਪੀਅਨ ਨੂੰ ਬੁਲਾ ਕੇ ਕਿਹਾ, ਪਹਿਲਾਂ ਪਾਣੀ ਪਿਲਾ, ਫਿਰ ਸਾਰਿਆਂ ਖਾਤਰ ਚਾਹ ਲਿਆਵੀਂ, ਨਾਲ ਗਰਮ-ਗਰਮ ਪਕੌੜੇ ਵੀ ਫੜ ਲਿਆਵੀਂ। ਹੁਣ ਕੈਮਿਸਟ ਪੰਨਾ ਲਾਲ ਖੰਨਾ ਸਹਿਜ ਹੋ ਕੇ ਬੋਲਿਆ। ਉਂਝ ਵੀ ਸਿਰ ਦੀ ਬਿਮਾਰੀ ਹੋਣ ਕਾਰਨ ਉਹ ਹੌਲੀ ਹੀ ਬੋਲਦਾ ਸੀ, ਮਸਾਂ ਉਹਦੀ ਗੱਲ ਅਗਲੇ ਦੇ ਪੱਲੇ ਪੈਂਦੀ ਸੀ। ਉਸਨੇ ਕਿਹਾ, ਸੈਕਟਰੀ ਸਾਹਿਬ, ਮੈਂ ਪੰਨਾ ਲਾਲ ਖੰਨਾ ਹਾਂ, ਕੈਮਿਸਟ, ਖੰਨਾ ਬ੍ਰਦਰਜ਼ ਵਾਲਾ। ਮੇਰੀ ਬੇਨਤੀ ਹੈ ਕਿ ਹਾਈ ਕੋਰਟ ਵਿੱਚ ਕੋਈ ਕੈਮਿਸਟ ਦੀ ਦੁਕਾਨ ਨਹੀਂ ਹੈ। ਇਹ ਮੇਰੇ ਭਣੋਈਆ ਸਾਹਿਬ ਵਰਿੰਦਰ ਕੁਮਾਰ ਅਗਰਵਾਲ ਨੇ ਜੇ ਤੁਸੀਂ ਇਹਨਾਂ ਨੂੰ ਇੱਥੇ ਕੈਮਿਸਟ ਦੀ ਦੁਕਾਨ ਖੋਲ੍ਹਣ ਦੀ ਇਜਾਜ਼ਤ ਦੇ ਦੇਵੋ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਦੇਖੋ ਖੰਨਾ ਜੀ, ਮੈਨੂੰ ਖੁਸ਼ੀ ਹੈ ਕਿ ਤੁਸੀਂ ਮੈਨੂੰ ਮਿਲਣ ਆਏ ਹੋ। ਚੰਡੀਗੜ੍ਹ ਦੇ ਮੰਨੇ ਪਰਮੰਨੇ ਤੁਸੀਂ ਕੈਮਿਸਟ ਹੋ। ਅਸੀਂ ਤਾਂ ਸਦਾ ਤੁਹਾਡੀ ਦੁਕਾਨ ਤੋਂ ਲਾਈਨ ਵਿੱਚ ਖੜ੍ਹ ਕੇ ਦਵਾਈ ਲੈਂਦੇ ਹਾਂ। ਧੰਨ ਭਾਗ ਨੇ ਸਾਡੇ। ਰਹੀ ਗੱਲ ਇਹਨਾਂ ਦੀ ਦੁਕਾਨ ਖੁਲਵਾਉਣ ਦੀ, ਇਹ ਅਸੀਂ ਐਗਜ਼ੈਕਟਿਵ ਕਮੇਟੀ ਵਿੱਚ ਰੱਖ ਦਿਆਂਗੇ। ਕੁਦਰਤੀ ਕੱਲ੍ਹ ਨੂੰ ਹੀ ਸਾਡੀ ਮੀਟਿੰਗ ਰੱਖੀ ਹੋਈ ਹੈ, ਤੁਸੀਂ ਆਪ ਵੀ ਕੱਲ੍ਹ ਨੂੰ ਆ ਜਾਣਾ, ਮੈਂ ਤੁਹਾਨੂੰ ਮੀਟਿੰਗ ਵਿੱਚ ਵੀ ਬੁਲਾ ਲਵਾਂਗਾ। ਵੈਸੇ ਹਾਈ ਕੋਰਟ ਵਿੱਚ ਕੋਈ ਕੈਮਿਸਟ ਦੀ ਦੁਕਾਨ ਵੀ ਨਹੀਂ ਹੈ। ਉਮੀਦ ਹੈ ਚੀਫ ਜਸਟਿਸ ਇਜਾਜ਼ਤ ਦੇ ਦੇਣਗੇ। ਇਹ ਕੰਮ ਚੀਫ ਜਸਟਿਸ ਸਾਹਿਬ ਰਾਹੀਂ ਹੋਣਾ ਹੈ, ਕਿਉਂਕਿ ਦੁਕਾਨ ਲਈ ਥਾਂ ਦੀ ਅਲਾਟਮੈਂਟ ਉਸੇ ਪੱਧਰ ਤੇ ਹੋਣੀ ਹੈ। ਖੰਨਾ ਤੇ ਅਗਰਵਾਲ ਨੇ ਜਿਵੇਂ ਇਕੱਠੇ ਹੱਥ ਜੋੜ ਕੇ ਕਿਹਾ, ਬਹੁਤ ਮਿਹਰਬਾਨੀ ਸੈਕਟਰੀ ਸਾਹਿਬ। ਸੈਕਟਰੀ ਸਾਹਿਬ, ਸਾਨੂੰ ਤਾਂ ਕਈਆਂ ਨੇ ਕਿਹਾ ਸੀ ਕਿ ਤੁਸੀਂ ਸੈਕਟਰੀ ਸਾਹਿਬ ਨੂੰ ਮਿਲੋ, ਉਹ ਸਾਰਿਆਂ ਦਾ ਕੰਮ ਜੇ ਜਾਇਜ਼ ਹੋਵੇ ਤਾਂ ਤੁਰੰਤ ਕਰ ਦਿੰਦੇ ਹਾਂ। ਕੋਈ ਗੱਲ ਨਹੀਂ ਜੀ, ਜਿੰਨਾ ਹੋਇਆ ਮੈਂ ਕਰਾਂਗਾ। ਤੁਸੀਂ ਕੱਲ੍ਹ ਨੂੰ ਗਿਆਰਾਂ ਵਜੇ ਆ ਜਾਓ। ਹਾਂ ਸੱਚ, ਬੈਠੋ, ਮੈਂ ਤੁਹਾਡੀ ਅਰਜ਼ੀ ਵੀ ਟਾਈਪ ਕਰਵਾ ਦਿਆਂ। ਸਿਮਰਨਜੀਤ ਨੇ ਬੈਲ ਮਾਰ ਕੇ ਸੀਨੀਅਰ ਸਟੈਨੋਗ੍ਰਾਫਰ ਨੂੰ ਬੁਲਾਇਆ, ਜਿਹੜਾ ਬਹੁਤ ਫੁਰਤੀਲਾ ਤੇ ਸਮਝਦਾਰ ਸੀ। ਸਟੈਨੋ ਨੂੰ ਅਰਜ਼ੀ ਡਿਕਟੇਟ ਕਰਵਾ ਦਿੱਤੀ, ਜਿਹੜੀ ਚੀਫ ਜਸਟਿਸ ਨੂੰ ਸੰਬੋਧਿਤ ਸੀ। ਨਵੀਂ ਦੁਕਾਨ ਕੈਮਿਸਟ ਦੀ ਖੁੱਲ੍ਹਣੀ ਸੀ, ਜਿਸ ਵਿੱਚ ਹਾਈ ਕੋਰਟ ਦੀ ਬਿਲਡਿੰਗ ਕਮੇਟੀ ਤੇ ਮੈਡੀਕਲ ਕਮੇਟੀ ਨੇ ਫਾਈਲਾਂ ਉੱਤੇ ਹਾਂ ਕਰਨੀ ਸੀ। ਬਿਲਡਿੰਗ ਕਮੇਟੀ ਨੇ ਢੁਕਵੀਂ ਥਾਂ ਅਲਾਟ ਕਰਨੀ ਸੀ ਤੇ ਮੈਡੀਕਲ ਕਮੇਟੀ ਨੇ ਕੈਮਿਸਟ ਦੀ ਦੁਕਾਨ ਖੋਲ੍ਹਣ ਲਈ ਮਨਜ਼ੂਰੀ ਦੇਣੀ ਸੀ, ਪਰ ਫਾਈਨਲ ਹਾਂ ਚੀਫ ਸਾਹਿਬ ਨੇ ਕਰਨੀ ਸੀ। ਸਟੈਨੋ ਨੇ ਤੁਰੰਤ ਅਰਜ਼ੀ ਟਾਈਪ ਕਰਕੇ ਸੈਕਟਰੀ ਦੇ ਸਾਹਮਣੇ ਰੱਖ ਦਿੱਤੀ। ਸਿਮਰਨਜੀਤ ਨੇ ਦੋ ਚਾਰ ਪ੍ਰੂਫ ਲਾ ਕੇ ਮੁੜ ਟਾਈਪ ਕਰਕੇ ਅਤੇ ਦੋ ਕਾਪੀਆਂ ਕੱਢ ਕੇ ਲਿਆਉਣ ਲਈ ਕਿਹਾ। ਹੁਣ ਅਰਜ਼ੀ ਮੁਕੰਮਲ ਕਰਕੇ ਅਗਰਵਾਲ ਦੇ ਦਸਤਖਤ ਕਰਵਾ ਲਏ। ਦੋਵੇਂ ਪੰਨਾ ਲਾਲ ਖੰਨਾ ਤੇ ਵਰਿੰਦਰ ਕੁਮਾਰ ਅਗਰਵਾਲ ਸਿਮਰਨਜੀਤ ਦੇ ਚਿਹਰੇ ਨੂੰ ਨਿਹਾਰਦੇ ਰਹੇ। ਉਹ ਦੇਖ ਰਹੇ ਸਨ ਕਿ ਸੈਕਟਰੀ ਕਿੰਨਾ ਹੈਲਪਫੁਲ ਹੈ। ਜਿਵੇਂ ਉਹਦੇ ਬਾਰੇ ਵਕੀਲ ਦੱਸਦੇ ਸਨ, ਇਹ ਤਾਂ ਉਸ ਤੋਂ ਵੀ ਵੱਧ ਹੈ ਅਤੇ ਆਪਣੇ ਆਪ ਉਹਨਾਂ ਦੇ ਕੰਮ ਕਰੀ ਜਾਂਦਾ ਹੈ। ਫਿਰ ਕੋਈ ਅਹਿਸਾਨ ਵੀ ਨਹੀਂ ਜਤਾ ਰਿਹਾ। ਦੂਜੇ ਦਿਨ ਮੀਟਿੰਗ ਤੋਂ ਘੰਟਾ ਪਹਿਲਾਂ ਦੋਵੇਂ ਜਣੇ ਸੈਕਟਰੀ ਦੇ ਦਫ਼ਤਰ ਵਿੱਚ ਪਹੁੰਚ ਗਏ। ਐਗਜ਼ੈਕਟਿਵ ਕਮੇਟੀ ਨੇ ਬੜੀ ਖੁਸ਼ੀ ਮਨਾਈ ਕਿ ਚੰਗਾ ਹੈ ਜੇ ਕੈਮਿਸਟ ਦੀ ਦੁਕਾਨ ਖੁੱਲ੍ਹ ਰਹੀ ਹੈ, ਕਿਉਂਕਿ ਸਾਰੇ ਇਸੇ ਦੁਕਾਨ ਦੀ ਘਾਟ ਮਹਿਸੂਸ ਕਰਦੇ ਸਨ। ਪਰ ਪ੍ਰਧਾਨ ਬਿਕਰਮ ਸਿੰਘ ਸੰਧੂ ਨੇ ਕਿਹਾ ਕਿ ਉਹਨਾਂ ਤੋਂ ਇੱਕ ਤਾਂ ਦਵਾਈਆਂ ਉੱਤੇ ਡਿਸਕਾਊਂਟ ਤੈਅ ਕਰੋ, ਦੂਜੇ ਕੁਝ ਬਾਰ ਨੂੰ ਵੀ ਡੋਨੇਸ਼ਨ ਦੇਵੇ, ਆਖਰ ਉਹਨਾਂ ਨੂੰ ਦੁਕਾਨ ਖੋਲ੍ਹਣ ਲਈ ਥਾਂ ਆਦਿ ਮਿਲਣੀ ਹੈ। ਫਿਰ ਵੀ ਹਾਈ ਕੋਰਟ ਹੈ, ਹਜ਼ਾਰਾਂ ਵਕੀਲ, ਹਾਈ ਕੋਰਟ ਦੇ ਕਰਮਚਾਰੀ, ਕਲਾਇੰਟ, ਦੁਕਾਨਾਂ ਤੇ ਕੰਟੀਨਾਂ ਵਾਲੇ ਤੇ ਜੱਜ, ਬਹੁਤ ਸੇਲ ਹੋਵੇਗੀ ਉਹਨਾਂ ਨੂੰ। ਦੋਵਾਂ ਨੂੰ ਅੰਦਰ ਬੁਲਾਇਆ ਗਿਆ। ਪ੍ਰਧਾਨ ਨੇ ਆਪਣੀਆਂ ਡੋਨੇਸ਼ਨ, ਕਮਿਸ਼ਨ ਆਦਿ ਦੀਆਂ ਸ਼ਰਤਾਂ ਦੱਸੀਆਂ। ਉਸੇ ਵੇਲੇ ਵਰਿੰਦਰ ਕੁਮਾਰ ਅਗਰਵਾਲ ਨੇ ਹੱਥ ਜੋੜ ਕੇ ਕਿਹਾ, ਸਰ, ਜਿਵੇਂ ਤੁਸੀਂ ਕਹੋਗੇ ਮੈਂ ਉਸ ਤੋਂ ਵੱਧ ਕਰਾਂਗਾ। ਤੁਸੀਂ ਫਿਕਰ ਕਿਉਂ ਕਰਦੇ ਹੋ? ਪਹਿਲਾਂ ਦੁਕਾਨ ਖੁੱਲ੍ਹਣ ਦੀ ਮਨਜ਼ੂਰੀ ਤਾਂ ਮਿਲ ਜਾਵੇ, ਮਗਰੋਂ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡਾ ਹੱਥ ਜੋੜ ਕੇ ਹੁਕਮ ਮੰਨਾਂਗਾ। ਸਿਮਰਨਜੀਤ ਨੇ ਕਿਹਾ, ਤੁਸੀਂ ਪ੍ਰਧਾਨ ਜੀ ਡੋਨੇਸ਼ਨ ਆਦਿ ਦਾ ਫਿਕਰ ਨਾ ਕਰੋ, ਪਹਿਲਾਂ ਆਪਾਂ ਦੁਕਾਨ ਦੀ ਮਨਜ਼ੂਰੀ ਦਵਾਈਏ ਇਹਨਾਂ ਨੂੰ। ਆਹ ਦੇਖੋ, ਚੰਡੀਗੜ੍ਹ ਦੇ ਨਾਮੀ ਕੈਮਿਸਟ ਪੰਨਾ ਲਾਲ ਖੰਨਾ ਬੈਠੇ ਹਨ। ਆਪਾਂ ਸਾਰੇ ਪੀਜੀਆਈ ਆਦਿ ਹਸਪਤਾਲਾਂ ਤੋਂ ਲਿਖੀਆਂ ਦਵਾਈਆਂ ਇਹਨਾਂ ਦੀ ਦੁਕਾਨ ਤੋਂ ਹੀ ਤਾਂ ਆਮ ਤੌਰ ਤੇ ਲੈਂਦੇ ਹਾਂ।
ਵਾਈਸ ਪ੍ਰਧਾਨ ਦਮਨ ਤੇ ਜੂਨੀਅਰ ਸੈਕਟਰੀ ਹਰਜੋਤ ਕੌਰ ਨੇ ਕਿਹਾ, ਦੇਖੋ ਪ੍ਰਧਾਨ ਜੀ, ਅਜਿਹੀਆਂ ਗੱਲਾਂ ਤੁਸੀਂ ਸੈਕਟਰੀ ਸਾਹਿਬ ਉੱਤੇ ਛੱਡ ਦਿਓ, ਇਹ ਆਪੇ ਕਰਨਗੇ। ਪ੍ਰਧਾਨ ਨੇ ਕਿਹਾ, ਚਲੋ ਵਾਈਸ ਪ੍ਰਧਾਨ ਦਮਨ ਤੇ ਸੈਕਟਰੀ ਸਿਮਰਨਜੀਤ ਸਿੰਘ ਦੀ ਡਿਊਟੀ ਲਾ ਦਿੰਦੇ ਆ ਕਿ ਇਹ ਦੋਵੇਂ ਇਹਨਾਂ ਦਾ ਕੇਸ ਹਾਈ ਕੋਰਟ ਦੀਆਂ ਕਮੇਟੀਆਂ, ਚੀਫ ਜਸਟਿਸ ਆਦਿ ਕੋਲੋਂ ਮਨਜ਼ੂਰ ਕਰਵਾਉਣਗੇ। ਦੁਕਾਨ ਕਿੱਥੇ ਖੁਲਵਾਉਣੀ ਹੈ ਤੇ ਸ਼ਰਤਾਂ ਇਹਨਾਂ ਉੱਤੇ ਛੱਡ ਦਿੰਦੇ ਆ। ਪੰਜਾਂ ਸੱਤਾਂ ਦਿਨਾਂ ਵਿੱਚ ਉਹਨਾਂ ਦੀ ਅਰਜ਼ੀ ਕਮੇਟੀਆਂ ਕੋਲੋਂ ਹੁੰਦੀ ਹੋਈ ਚੀਫ ਜਸਟਿਸ ਦੇ ਦਫ਼ਤਰ ਪਹੁੰਚ ਗਈ। ਚੀਫ ਜਸਟਿਸ ਬਾਰੇ ਪਤਾ ਲੱਗਿਆ ਕਿ ਉਹਨਾਂ ਦੀ ਬਦਲੀ ਹੋ ਰਹੀ ਹੈ। ਹੁਣ ਮੁਸ਼ਕਲ ਇਹ ਸੀ ਕਿ ਅਰਜ਼ੀ ਉੱਤੇ ਇਸ ਚੀਫ ਜਸਟਿਸ ਦੀ ਮਨਜ਼ੂਰੀ ਨਾ ਮਿਲੀ ਤਾਂ ਨਵੇਂ ਸਿਰਿਓਂ ਸਾਰਾ ਕੰਮ ਕਰਨਾ ਪੈਣਾ ਸੀ ਅਤੇ ਉਹਨਾਂ ਦਾ ਕੰਮ ਲੇਟ ਹੋ ਜਾਣਾ ਸੀ। ਇੱਕ ਦਿਨ ਸਿਮਰਨਜੀਤ ਦਾ ਡੈਡੀ ਸੈਕਟਰੀ ਦੇ ਦਫ਼ਤਰ ਵਿੱਚ ਇਕੱਲਾ ਹੀ ਬੈਠਾ ਸੀ। ਇੱਕ ਆਦਮੀ ਅੰਦਰ ਆਇਆ ਤੇ ਪੁੱਛਣ ਲੱਗਾ, ਸਰ, ਸੈਕਟਰੀ ਸਾਹਿਬ ਕਿੱਥੇ ਨੇ? ਮੈਨੂੰ ਪੱਕਾ ਪਤਾ ਨਹੀਂ, ਪਰ ਲੱਗਦਾ ਚੀਫ ਜਸਟਿਸ ਦੇ ਦਫ਼ਤਰ ਗਏ ਹਨ ਜਾਂ ਹੋ ਸਕਦਾ ਕੋਈ ਕੇਸ ਕਰਨ ਗਏ ਹੋਣ। ਸਿਮਰਨਜੀਤ ਦਾ ਡੈਡੀ ਉਸ ਬੰਦੇ ਨੂੰ ਪਹਿਲੋਂ ਨਹੀਂ ਸੀ ਜਾਣਦਾ, ਇੱਕ ਦੋ ਵਾਰੀ ਆਇਆ ਹੋਵੇ ਤਾਂ ਪਤਾ ਨਹੀਂ। ਇਸ ਤਰ੍ਹਾਂ ਆਮ ਹੀ ਦਫ਼ਤਰ ਵਿੱਚ ਆਵਾਜਾਈ ਰਹਿੰਦੀ ਹੈ। ਸਿਮਰਨਜੀਤ ਦੇ ਡੈਡੀ ਨੇ ਬੈਲ ਮਾਰ ਕੇ ਪੀਅਨ ਨੂੰ ਬੁਲਾਇਆ, ਉਹ ਜਾ ਬਈ ਦੋ ਕੱਪ ਚਾਹ ਲਿਆ। ਫਿਰ ਉਸ ਬੰਦੇ ਨੂੰ ਸੰਬੋਧਨ ਹੁੰਦਿਆਂ ਕਿਹਾ, ਤੁਹਾਨੂੰ ਭੁੱਖ ਤਾਂ ਨਹੀਂ ਲੱਗੀ? ਭੁੱਖ ਤਾਂ ਲੱਗੀ ਹੋਈ ਜਨਾਬ, ਉਸ ਬੰਦੇ ਨੇ ਬਿਨਾਂ ਕਿਸੇ ਉਚੇਚ ਤੋਂ ਕਿਹਾ, ਜਿਸ ਤੋਂ ਉਸ ਦੀ ਸੁਹਿਰਦਤਾ ਝਲਕਦੀ ਸੀ। ਪੀਅਨ ਚਾਹ ਅਤੇ ਪਕੌੜੇ ਲੈ ਆਇਆ। ਅਜੇ ਉਸ ਬੰਦੇ ਨੇ ਚਾਹ ਦਾ ਕੱਪ ਚੁੱਕਿਆ ਹੀ ਸੀ ਤੇ ਮੂੰਹ ਨਹੀਂ ਸੀ ਲਾਇਆ ਕਿ ਉਸ ਨੂੰ ਇੱਕ ਫੋਨ ਆਇਆ। ਫੋਨ ਸੁਣਦੇ ਸਾਰ ਕੱਪ ਹੇਠਾਂ ਰੱਖ ਕੇ ਜਾਣ ਲੱਗਿਆ। ਅੱਛਾ ਸਰ, ਸੈਕਟਰੀ ਸਾਹਿਬ ਨੇ ਚੀਫ ਦੇ ਦਫ਼ਤਰ ਵਿੱਚ ਬੁਲਾਇਆ। ਉੱਠ ਕੇ ਜਾਣ ਲੱਗਾ ਤਾਂ ਦੇਵ ਨੇ ਕਿਹਾ, ਜਨਾਬ ਚਾਹ ਤਾਂ ਪੀ ਜਾਂਦੇ। ਉਹ ਨਹੀਂ ਜੀ ਨਹੀਂ, ਚਾਹ ਨਹੀਂ, ਸੈਕਟਰੀ ਸਾਹਿਬ ਨੇ ਛੇਤੀ ਬੁਲਾਇਆ। ਉਹ ਦਵਾ ਸੱਟ ਦਫ਼ਤਰ ਤੋਂ ਬਾਹਰ ਚਲਾ ਗਿਆ। ਅੱਧੇ ਘੰਟੇ ਮਗਰੋਂ ਸਿਮਰਨਜੀਤ, ਦਮਨ, ਵਾਈਸ ਪ੍ਰਧਾਨ ਤੇ ਉਹ ਆਦਮੀ ਬੜੇ ਹੀ ਖੁਸ਼ ਅੰਦਰ ਆਏ। ਉਹ ਆਦਮੀ ਖੁਸ਼ੀ ਵਿੱਚ ਜਿਵੇਂ ਟਪੂਸੀਆਂ ਮਾਰ ਰਿਹਾ ਹੋਵੇ। ਉਹਨੇ ਫਟਾਫਟ ਪੰਜ ਸੌ ਰੁਪਏ ਦਾ ਨੋਟ ਕੱਢਿਆ ਤੇ ਕਿਹਾ, ਸੈਕਟਰੀ ਸਾਹਿਬ, ਮੈਨੂੰ ਦੁਕਾਨ ਦੀ ਪਰਮਿਸ਼ਨ ਮਿਲਣ ਦੀ ਬੜੀ ਖੁਸ਼ੀ ਹੈ, ਪੀਅਨ ਬੁਲਾਓ, ਬਰਫੀ ਲੈ ਕੇ ਆਵੇ। ਉਹ ਨਹੀਂ ਡਾਕਟਰ ਅਗਰਵਾਲ ਜੀ, ਤੁਸੀਂ ਸਾਡੇ ਕੋਲ ਆ ਕੇ ਬਰਫੀ ਕਿਉਂ ਮੰਗਵਾਓਗੇ, ਅਸੀਂ ਮੰਗਵਾਵਾਂਗੇ, ਸਿਮਰਨਜੀਤ ਨੇ ਕਿਹਾ। ਉਹ ਨਹੀਂ ਜੀ ਨਹੀਂ, ਮੈਂ ਦਫ਼ਤਰ ਨਾਲ ਆਪਣੀ ਖੁਸ਼ੀ ਸਾਂਝੀ ਕਰਨੀ ਹੈ। ਉਹ ਬਾਹਰ ਚਲਾ ਗਿਆ। ਪੀਅਨ ਨੂੰ ਪੰਜ ਸੌ ਰੁਪਏ ਦੇ ਕੇ ਕਿਹਾ ਕਿ ਜਾ ਪੰਜ ਸੌ ਦੀ ਬਰਫੀ ਫੜ ਲਿਆ। ਬਰਫੀ ਆਈ। ਹੁਣ ਡਾਕਟਰ ਅਗਰਵਾਲ ਸਾਰੇ ਅਹੁਦੇਦਾਰਾਂ ਤੋਂ ਬਿਨਾਂ ਦਫ਼ਤਰ ਦੇ ਕਰਮਚਾਰੀਆਂ, ਕਲਰਕਾਂ, ਸੁਪਰਡੈਂਟਾਂ, ਪੀਅਨਾਂ ਕੋਲ ਆਪ ਜਾ ਕੇ ਬਰਫੀ ਦੇਣ ਲੱਗਿਆ। ਦੁਕਾਨ ਖੁੱਲ੍ਹਣ ਦੀ ਖੁਸ਼ੀ ਸਾਂਝੀ ਕਰ ਰਿਹਾ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।